ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ ਜੀ। ਮੈਂ ਪ੍ਰਭੂ ਦਾ ਦਾਸ David Sahota Ajnala ਤੋਂ ਤੇ ਤੁਹਾਡੇ ਸਾਰਿਆਂ ਦੇ ਨਾਲ ਅੱਜ ਇੱਕ ਵਚਨ ਸ਼ੇਅਰ ਕਰਨਾ ਹੈ। ਤੇ ਜਦੋਂ ਅਸੀਂ ਪੜ੍ਹਦੇ ਹਾਂ ਅਫ਼ਸੀਆਂ ਦੀ ਪੱਤਰੀ, ਉਹਦਾ ਪੰਜ ਅਧਿਆਇ ਦਾ ਸਤਾਰਾਂ ਵਚਨ, ਮੈਂ ਫਿਰ ਦੱਸਣਾ ਚਾਹੁੰਦਾ ਕਿ ਅਫ਼ਸੀਆਂ ਦੀ ਪੱਤਰੀ ਉਹਦਾ ਪੰਜ ਅਧਿਆਇ ਦਾ ਸਤਾਰਾਂ ਵਚਨ, ਉਹਦਾ ਲਿਖਿਆ ਆ, ਇਸ ਕਾਰਨ ਤੁਸੀਂ ਮੂਰਖ ਨਾ ਹੋਵੋ, ਸਗੋਂ ਸਮਝੋ ਵੀ ਪ੍ਰਭੂ ਦੀ ਕੀ ਇੱਛਾ ਹੈ। ਤੋ ਇਸ ਵਚਨ ਦੇ ਵਿੱਚ ਪਰਮੇਸ਼ਰ ਸਾਨੂੰ ਸਮਝਾਉਣਾ ਚਾਹੁੰਦਾ ਆ ਕਿ ਤੁਸੀਂ ਮੂਰਖ ਨਾ ਹੋਵੋ, ਸਗੋਂ ਸਮਝੋ ਕਿ ਪਰਮੇਸ਼ਰ ਦੀ ਇੱਛਾ ਕੀ ਆ। ਪਰ ਬੜੇ ਅਫਸੋਸ ਦੀ ਗੱਲ ਆ ਕਿ ਅੱਜ ਲੋਕ ਪਰਮੇਸ਼ਰ ਦੀ ਇੱਛਾ ਨੂੰ ਨਹੀਂ ਸਮਝਣਾ ਚਾਹੁੰਦੇ, ਜਾਣਨਾ ਚਾਹੁੰਦੇ, ਪਰ ਆਪਣੀਆਂ ਇੱਛਾਵਾਂ ਪਰਮੇਸ਼ਰ ਦੇ ਅਗਾੜੀ ਰੱਖਦੇ ਆ ਤੇ ਪਰਮੇਸ਼ਰ ਨੂੰ ਇਹ ਕਹਿੰਦੇ ਆ, ਉਹਦੇ ਭਵਨ ਵਿੱਚ ਜਾ ਕੇ, ਉਹਦੇ ਕਦਮਾਂ ਦੇ ਵਿੱਚ ਬਹਿ ਕੇ, ਉਹਦੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਨੂੰ ਆਪਣੀਆਂ ਇੱਛਾਵਾਂ ਦੱਸਦੇ ਹੋਏ ਕਹਿੰਦੇ ਆ ਕਿ ਜੋ ਅਸੀਂ ਕਹਿੰਦੇ ਆ ਉਹ ਤੂੰ ਕਰ। ਮੇਰੇ ਪਿਆਰਿਓ, ਅਸੀਂ ਪਰਮੇਸ਼ਰ ਨੂੰ ਨਹੀਂ ਦੱਸ ਸਕਦੇ ਕਿ ਉਹਨੇ ਕੀ ਕਰਨਾ ਤੇ ਕਿਵੇਂ ਕਰਨਾ ਵਾ। ਤੋ ਜੇ ਅਸੀਂ ਆਪਣੀ ਇੱਛਾ ਉਹਨੂੰ ਦੱਸਦੇ ਤੇ ਉਹਦੀ ਇੱਛਾ ਨਹੀਂ ਸਮਝਦੇ, ਤੇ ਫਿਰ ਬਾਣੀ ਦੇ ਵਿੱਚ ਇੱਧਰ ਲਿਖ ਕੇ ਦਿੱਤਾ ਆ, ਕਹਿੰਦਾ ਮੂਰਖ ਨਾ ਹੋਵੋ। ਬਾਣੀ 'ਚ ਲਿਖਿਆ ਆ, ਮੂਰਖ ਨਾ ਹੋਵੋ, ਸਗੋਂ ਸਮਝੋ ਕਿ ਪਰਮੇਸ਼ਰ ਦੀ ਕੀ ਇੱਛਾ ਹੈ। ਜੇ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜਾ ਕੇ ਉਹਦੇ ਸਾਹਮਣੇ ਬੈਠ ਕੇ ਅਸੀਂ ਉਹਦੀ ਇੱਛਾ ਨੂੰ ਜਾਣਨ ਦੀ ਬਜਾਏ, ਉਹਦੀ ਇੱਛਾ ਨੂੰ ਸਮਝਣ ਦੀ ਬਜਾਏ ਅਸੀਂ ਆਪਣੀ ਇੱਛਾ ਉਹਦੇ ਅਗਾੜੀ ਰੱਖਦੇ ਹਾਂ, ਤੇ ਫਿਰ ਮੇਰੇ ਪਿਆਰਿਓ ਪਰਮੇਸ਼ਰ ਕਹਿੰਦਾ ਤੁਸੀਂ ਮੂਰਖ ਜੇ, ਕਿਉਂਕਿ ਤੁਸੀਂ ਉਹਦੀ ਇੱਛਾ ਨੂੰ ਸਮਝਣ ਦੀ ਬਜਾਏ ਆਪਣੀ ਇੱਛਾ ਉਹਨੂੰ ਦੱਸਣੀ ਜ਼ਰੂਰੀ ਸਮਝੀ, ਪਰ ਉਹਦੀ ਇੱਛਾ ਨੂੰ ਜਾਣਨਾ ਜ਼ਰੂਰੀ ਨਹੀਂ ਸਮਝਿਆ। ਤੇ ਮੈਂ ਹੈਰਾਨ ਹੁੰਨਾ ਆ ਅੱਜ ਬਹੁਤੇ ਪ੍ਰਚਾਰਕਾਂ ਨੂੰ ਸੁਣ ਕੇ ਕਿ ਜਦੋਂ ਉਹ ਪ੍ਰਚਾਰਕ ਵੀ ਲੋਕਾਂ ਦੀਆਂ ਇੱਛਾ ਕਿਵੇਂ ਪੂਰੀਆਂ ਹੋਣੀਆਂ ਉਹ ਦੱਸ ਰਹੇ ਆ, ਪ੍ਰਭੂ ਦੀ ਇੱਛਾ ਕੀ ਆ ਉਹ ਨਹੀਂ ਦੱਸ ਰਹੇ। ਕਿਉਂਕਿ ਅੱਜ ਪ੍ਰਚਾਰਕਾਂ ਨੂੰ ਵੀ ਇਹ ਨਹੀਂ ਪਤਾ ਕਿ ਪਰਮੇਸ਼ਰ ਦੀ ਇੱਛਾ ਕੀ ਆ। ਸੋ ਮੇਰੇ ਪਿਆਰਿਓ, ਸਾਨੂੰ ਇਹ ਸਮਝਣਾ ਚਾਹੀਦਾ ਕਿ ਪਰਮੇਸ਼ਰ ਦੀ ਇੱਛਾ ਕੀ ਆ। ਤੇ ਅਸੀਂ ਕਿਉਂਕਿ ਪਰਮੇਸ਼ਰ ਦੀ ਬਾਣੀ ਦੇ ਵਿੱਚ ਲਿਖ ਕੇ ਦਿੱਤਾ, ਪ੍ਰਭੂ ਯਿਸੂ ਮਸੀਹ ਨੇ ਮੱਤੀ ਦੀ ਅੰਜੀਲ ਸੱਤ ਅਧਿਆਇ ਦੇ ਵਿੱਚ ਕਹਿੰਦਾ, ਉਸ ਦਿਨ ਅਨੇਕ ਆਖਣਗੇ ਤੇ ਮੈਨੂੰ ਆਣ ਕੇ ਕਹਿਣਗੇ, ਹੇ ਪ੍ਰਭੂ, ਹੇ ਪ੍ਰਭੂ ਕਹਿੰਦੇ ਹੋਏ ਆਉਣਗੇ। ਤੇ ਕਹਿੰਦਾ ਹਰ ਕੋਈ ਪ੍ਰਭੂ ਪ੍ਰਭੂ ਕਰਨ ਵਾਲਾ ਨਹੀਂ ਸਵਰਗ ਰਾਜ ਦੇ ਵਿੱਚ ਪ੍ਰਵੇਸ਼ ਹੋਵੇਗਾ, ਬਲਕਿ ਉਹ ਪਰਮੇਸ਼ਰ ਦੇ ਰਾਜ ਵਿੱਚ ਪ੍ਰਵੇਸ਼ ਹੋਏਗਾ ਜਿਹੜਾ ਸਵਰਗੀ ਪਿਤਾ ਦੀ ਇੱਛਾ ਨੂੰ ਪੂਰਿਆਂ ਕਰਦਾ। ਹੁਣ ਇੱਛਾ ਨੂੰ ਪੂਰਿਆਂ ਉਹੀ ਕਰੇਗਾ ਜਿਹੜਾ ਇੱਛਾ ਨੂੰ ਜਾਣੇਗਾ। ਜਦੋਂ ਪਤਾ ਹੀ ਨਹੀਂ ਉਹਦੀ ਇੱਛਾ ਕੀ ਆ, ਤੇ ਫਿਰ ਅਸੀਂ ਉਹਨੂੰ ਪੂਰਿਆਂ ਕਿਵੇਂ ਕਰਾਂਗੇ? ਸੋ ਅੱਜ ਬਹੁਤੇ ਲੋਕਾਂ ਦਾ ਧਿਆਨ ਪਰਮੇਸ਼ਰ ਦੀ ਇੱਛਾ ਨੂੰ ਪੂਰਿਆਂ ਕਰਨ ਵੱਲ ਨਹੀਂ, ਬਲਕਿ ਇਸ ਚੱਕਰ ਵੱਲ ਆ ਕਿ ਸਾਡੀ ਇੱਛਾ ਨੂੰ ਪਰਮੇਸ਼ਰ ਜਾਣੇ ਤੇ ਪੂਰਿਆਂ ਕਰੇ।
ਹੁਣ ਇਹਦਾ ਮਤਲਬ ਬਹੁਤ ਸਾਰੇ ਲੋਕ ਇਹ ਸਮਝਣਗੇ ਤੇ ਸੋਚਣਗੇ ਕਿ ਬਾਕੀ ਦੇ ਲੋਕ ਆਪੋ ਆਪਣੇ ਧਰਮ ਸਥਾਨਾਂ ਤੇ ਜਾਂਦੇ ਆ ਤੇ ਉਹ ਜਿੱਥੇ ਵੀ ਉਹਨਾਂ ਦੀ ਆਸਥਾ ਆ, ਬਾਕੀ ਦੇ ਲੋਕਾਂ ਦੇ ਧਰਮਾਂ ਦੀ, ਉਹ ਜਿੱਥੇ ਆਸਥਾ ਆ ਉਹਨਾਂ ਦੀ, ਜਿੱਥੇ ਵਿਸ਼ਵਾਸ ਆ, ਉੱਥੇ ਜਾ ਕੇ ਉਹਨਾਂ ਦੀਆਂ ਆਸਾਂ, ਉਮੀਦਾਂ ਤੇ ਮੰਗਾਂ ਪੂਰੀਆਂ ਹੁੰਦੀਆਂ ਵਾ। ਪਰ ਮੇਰੇ ਪਿਆਰਿਓ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪਰਮੇਸ਼ਰ ਇਨਸਾਨ ਦੀ ਇੱਛਾ ਦੇ ਮੁਤਾਬਕ ਨਹੀਂ ਕੁਝ ਕਰਦਾ। ਉਹ ਕਹਿੰਦਾ ਕਿ ਇਨਸਾਨ ਮੇਰੀ ਇੱਛਾ ਨੂੰ ਪੂਰੀਆਂ ਕਰੇ। ਕਿਉਂ ਕਰੇ? ਕਿਉਂਕਿ ਬਾਣੀ ਦੇ ਵਿੱਚ ਲਿਖਿਆ, ਤੁਸੀਂ ਜੋ ਤੁਹਾਡੀਆਂ ਇੱਛਾਵਾਂ ਵਾ, ਜੋ ਤੁਸੀਂ ਮੰਗਦੇ ਜੇ, ਬਦਨੀਤੀ ਦੇ ਨਾਲ ਮੰਗਦੇ ਜੇ। ਯਾਕੂਬ ਦੀ ਪੱਤਰੀ ਦੇ ਵਿੱਚ ਲਿਖਿਆ ਆ, ਉੱਥੇ ਲਿਖਿਆ ਕਿ ਜੋ ਤੁਸੀਂ ਪਰਮੇਸ਼ਰ ਦੇ ਕੋਲੋਂ ਮੰਗਦੇ ਜੇ, ਬਦਨੀਤੀ ਦੇ ਨਾਲ ਮੰਗਦੇ ਜੇ, ਇਸ ਲਈ ਮੰਗਦੇ ਜੇ ਤਾਂ ਕਿ ਤੁਸੀਂ ਆਪਣੀ ਐਸ਼ ਪ੍ਰਸਤੀ ਕਰ ਸਕੋ, ਤੁਸੀਂ ਭੋਗ ਵਿਲਾਸਾਂ ਦੇ ਵਿੱਚ ਉਡਾ ਸਕੋ। ਲੇਕਿਨ ਪਰਮੇਸ਼ਰ ਸਾਡੇ ਲਈ ਅੱਛਾ ਤੇ ਚੰਗਾ ਸੋਚਦਾ ਵਾ। ਸੇਮ ਉਸੇ ਤਰ੍ਹਾਂ ਜਿਵੇਂ ਇੱਕ ਬੱਚਾ ਛੋਟਾ ਆਪਣੇ ਬਾਪ ਨੂੰ ਕਹੇਗਾ ਕਿ ਮੈਨੂੰ ਮੋਬਾਈਲ ਲੈ ਕੇ ਦੇ, ਛੋਟੀ ਉਮਰੇ, ਜਦੋਂ ਕਿ ਉਹਦੀ ਪੜ੍ਹਨ ਲਿਖਣ ਦੀ ਉਮਰ ਆ, ਲੇਕਿਨ ਅਗਰ ਉਹਦੀ ਛੋਟੀ ਉਮਰ ਦੇ ਵਿੱਚ ਉਹਨੂੰ ਮੋਬਾਈਲ ਲੈ ਕੇ ਦੇ ਦਿੱਤਾ ਗਿਆ ਤੇ ਉਹ ਮੋਬਾਈਲ ਦੇ ਮੋਬਾਈਲ ਉਹਦੀ ਜੀਵਨ ਨੂੰ ਨਾਸ਼ ਵੱਲ ਲੈ ਕੇ ਜਾਏਗਾ। ਅਗਰ ਉਹ ਛੋਟੀ ਉਮਰ ਹੀ ਉਹਦੀਆਂ ਇੱਛਾਵਾਂ ਨੂੰ, ਬੱਚੇ ਦੀਆਂ ਇੱਛਾਵਾਂ ਨੂੰ ਪੂਰੀਆਂ ਕੀਤੀਆਂ ਜਾਵੇ ਤੇ ਉਹਦੀਆਂ ਇੱਛਾ ਦੇ ਮੁਤਾਬਕ ਉਹਦੀ ਹਰ ਗੱਲ ਉਹਦਾ ਬਾਪ ਮੰਨੇ, ਜਿਵੇਂ ਉਹ ਬੱਚਾ ਕਹਿੰਦਾ ਉਵੇਂ ਉਹਦਾ ਬਾਪ ਉਹਦੇ ਲਈ ਕਰ ਦੇਵੇ, ਤੇ ਉਹ ਬੱਚੇ ਦੇ ਲਈ ਘਾਤਕ ਸਾਬਤ ਹੋਵੇਗਾ, ਠੀਕ ਸਾਬਤ ਨਹੀਂ ਹੋਵੇਗਾ। ਇਸੇ ਮੁਤਾਬਕ ਮੇਰੇ ਪਿਆਰਿਓ, ਸਾਡਾ ਸਵਰਗੀ ਬਾਪ ਜਿਹੜਾ ਆ, ਉਹ ਸਾਡੀਆਂ ਇੱਛਾ ਤੇ ਨਹੀਂ ਸਾਨੂੰ ਛੱਡਦਾ। ਸਾਡੀਆਂ ਇੱਛਾਵਾਂ ਉਹਦੇ ਅਗਾੜੀ ਹੈ ਹੀ ਕੀ ਆ? ਇਸ ਕਰਕੇ ਉਹ ਕਹਿੰਦਾ ਤੁਹਾਡੇ ਖਿਆਲ ਮੇਰੇ ਖਿਆਲਾਂ ਤੋਂ ਇੰਨੇ ਕੁ ਦੂਰ ਆ ਜਿਵੇਂ ਧਰਤੀ ਤੇ ਅਸਮਾਨ ਦੇ ਵਿੱਚ ਫਰਕ ਆ, ਇੰਨਾ ਤੁਹਾਡੇ ਖਿਆਲਾਂ 'ਚ ਤੇ ਮੇਰੇ ਖਿਆਲਾਂ ਦੇ ਵਿੱਚ ਫਰਕ ਆ। ਸੋ ਇਸ ਲਈ ਬਾਪ ਜਿਹੜਾ ਅੱਛਾ ਬਾਪ ਆ, ਉਹ ਆਪਣੇ ਬੱਚੇ ਨੂੰ ਕਿਤਾਬਾਂ ਲੈ ਕੇ ਦੇਗਾ, ਉਹਦੇ ਲਈ ਪੜ੍ਹਾਈ ਦੀ ਗੱਲ ਕਰੇਗਾ, ਪੜ੍ਹਾਈ ਦੀ ਉੱਨਤੀ ਤਰੱਕੀ ਦੀ ਗੱਲ ਕਰੇਗਾ, ਉਹਦੇ ਭਵਿੱਖ ਤੇ ਫਿਊਚਰ ਦੀ ਗੱਲ ਕਰੇਗਾ। ਪਰ ਬੱਚਾ ਭਵਿੱਖ ਦੀਆਂ ਗੱਲਾਂ ਨੂੰ ਬਾਪ ਵੱਲੋਂ ਜੋ ਮਿਲ ਰਹੀਆਂ ਉਹਨਾਂ ਨੂੰ ਛੱਡ ਕੇ ਇਹ ਉਸ ਸਮੇਂ ਆਪਣੇ ਖਾਣ ਦੀਆਂ ਚੀਜ਼ਾਂ ਵੱਲ ਧਿਆਨ ਦੇਗਾ, ਇੱਛਾ ਰੱਖੇਗਾ ਕਿ ਮੈਂ ਖਾਣਾ ਵਾ। ਉਹ ਆਪਣੀ ਇੱਛਾ ਜ਼ਾਹਰ ਕਰੇਗਾ ਕਿ ਮੈਨੂੰ ਮੋਬਾਈਲ ਲੈ ਕੇ ਦੇ, ਉਹ ਆਪਣੀ ਇੱਛਾ ਜ਼ਾਹਰ ਕਰੇਗਾ ਕਿ ਮੈਨੂੰ ਖਿਡੌਣੇ ਲੈ ਕੇ ਦੇ, ਮੈਂ ਸਾਰੀ ਦਿਹਾੜੀ ਖੇਡਾਂ, ਮੈਂ ਸਕੂਲ ਨਾ ਜਾਵਾਂ। ਇਹ ਬੱਚੇ ਦੀਆਂ ਇੱਛਾਵਾਂ ਕਿ ਬੱਚੇ ਨੂੰ ਅਗਰ ਇਹ ਇੱਛਾ ਤੇ ਉਹਦਾ ਬਾਪ ਛੱਡ ਦੇਵੇਗਾ ਤੇ ਬੱਚੇ ਦਾ ਭਵਿੱਖ ਖਰਾਬ ਹੋ ਜਾਵੇਗਾ। ਤਾਂ ਮੇਰੇ ਪਿਆਰਿਓ, ਸਾਡਾ ਪਰਮੇਸ਼ਰ ਵੀ ਸਾਡਾ ਭਵਿੱਖ ਖਰਾਬ ਨਹੀਂ ਕਰਨਾ ਚਾਹੁੰਦਾ। ਇਸ ਕਰਕੇ ਕਹਿੰਦਾ ਤੂੰ ਆਪਣੀਆਂ ਸੰਸਾਰ ਦੀਆਂ ਨਾਸ਼ਵਾਨ ਇੱਛਾਵਾਂ ਨੂੰ ਛੱਡ ਕੇ ਤੇ ਮੇਰੀ ਇੱਛਾ ਨੂੰ ਪਹਿਲਾਂ ਜਾਣ ਤੇ ਫਿਰ ਉਸ ਇੱਛਾ ਨੂੰ ਪੂਰਿਆ ਕਰ। ਆਓ ਇੱਕ ਵਚਨ ਅਸੀਂ ਖੁਦਾ ਦੀ ਬਾਣੀ ਦੇ ਵਿੱਚੋਂ ਹੋਰ ਪੜ੍ਹਦੇ ਹਾਂ। ਤੇ ਜਦੋਂ ਅਸੀਂ ਪੜ੍ਹਦੇ ਹਾਂ ਖੁਦਾ ਦੀ ਪਵਿੱਤਰ ਬਾਣੀ ਦੇ ਵਿੱਚੋਂ ਪਹਿਲਾ ਯੂਹੰਨਾ ਦੀ ਪੱਤਰੀ, ਉਹਦਾ ਦੋ ਅਧਿਆਏ, ਜਦੋਂ ਅਸੀਂ ਪੜ੍ਹਦੇ ਹਾਂ ਜੀ ਪਹਿਲਾ ਯੂਹੰਨਾ ਉਹਦਾ ਦੋ ਅਧਿਆਏ ਦਾ ਪੰਦਰਾਂ ਤੋਂ ਪੜ੍ਹਦੇ ਹਾਂ, ਤੋ ਇੱਧਰ ਲਿਖਿਆ ਆ ਪੰਦਰਾਂ ਤੋਂ ਸਤਾਰਾਂ ਤੱਕ, ਪਹਿਲਾ ਯੂਹੰਨਾ ਦੋ ਅਧਿਆਏ ਦਾ ਪੰਦਰਾਂ ਤੋਂ ਸਤਾਰਾਂ ਤੱਕ। ਤੋਂ ਇੱਧਰ ਲਿਖਿਆ, ਸੰਸਾਰ ਨਾਲ ਮੋਹ ਨਾ ਰੱਖੋ, ਨਾ ਉਹਨਾਂ ਵਸਤਾਂ ਨਾਲ ਜੋ ਸੰਸਾਰ ਵਿੱਚ ਹਨ। ਜੇ ਕੋਈ ਸੰਸਾਰ ਨਾਲ ਮੋਹ ਰੱਖਦਾ ਹੋਵੇ ਤਾਂ ਉਹਦੇ ਵਿੱਚ ਪਿਤਾ ਦਾ ਪ੍ਰੇਮ ਨਹੀਂ। ਕਿਉਂ ਜੋ ਕੁਝ ਕਿਉਂਕਿ ਸਭੋ ਕੁਝ ਜੋ ਸੰਸਾਰ ਵਿੱਚ ਹੈ, ਅਰਥਾਤ ਸਰੀਰ ਦੀ ਕਾਮਨਾ ਅਤੇ ਨੇਤਰਾਂ ਦੀ ਕਾਮਨਾ ਅਤੇ ਜੀਵਨ ਦਾ ਅਭਿਮਾਨ, ਸੋ ਪਿਤਾ ਤੋਂ ਨਹੀਂ ਸਗੋਂ ਸੰਸਾਰ ਤੋਂ ਹੈ। ਅਤੇ ਸੰਸਾਰ ਅਤੇ ਉਹਦੀ ਕਾਮਨਾ ਬੀਤਦੀ ਜਾਂਦੀ ਹੈ, ਪਰ ਜਿਹੜਾ ਪਰਮੇਸ਼ਰ ਦੀ ਇੱਛਾ ਉੱਤੇ ਚੱਲਦਾ ਹੈ ਉਹ ਸਦਾ ਤੀਕ ਕਾਇਮ ਰਹੇਗਾ। ਸੋ ਸਾਡੀਆਂ ਇੱਛਾਵਾਂ ਸਾਨੂੰ ਸਦਾ ਤੀਕ ਕਾਇਮ ਨਹੀਂ ਰੱਖ ਸਕਦੀਆਂ। ਪਰਮੇਸ਼ਰ ਦੀ ਇੱਛਾ ਨੂੰ ਅਗਰ ਜਾਣਾਂਗੇ ਤੇ ਉਹਦੀ ਇੱਛਾ ਦੇ ਮੁਤਾਬਕ ਚੱਲਾਂਗੇ ਤੇ ਸਦਾ ਤੀਕ ਕਾਇਮ ਰਵਾਂਗੇ ਅਸੀਂ, ਕਿਉਂਕਿ ਪਰਮੇਸ਼ਰ ਦੀ ਪਵਿੱਤਰ ਬਾਣੀ ਦੇ ਵਿੱਚ ਸਾਨੂੰ ਇਹ ਲਿਖ ਕੇ ਦਿੱਤਾ ਗਿਆ। ਤਾਂ ਸਮਝਣਾ ਪਰਮੇਸ਼ਰ ਦੀ ਇੱਛਾ ਕੀ ਆ। ਬਹੁਤੇ ਲੋਕਾਂ ਨੂੰ ਪਰਮੇਸ਼ਰ ਦੀ ਇੱਛਾ ਦਾ ਪਤਾ ਹੀ ਨਹੀਂ ਹੈ ਮੇਰੇ ਪਿਆਰਿਓ। ਪਰਮੇਸ਼ਰ ਚਾਹੁੰਦਾ ਕਿ ਇੱਕ ਇਨਸਾਨ ਆਪਣੀਆਂ ਨਾਸ਼ਵਾਨ ਤੇ ਪਾਪ ਭਰੀਆਂ ਤੇ ਘਿਨਾਉਣੀਆਂ ਇੱਛਾਵਾਂ ਨੂੰ ਛੱਡ ਕੇ ਉਹ ਮੇਰੀ ਇੱਛਾ ਨੂੰ ਜਾਣੇ, ਤੇ ਪਰਮੇਸ਼ਰ ਕਹਿੰਦਾ ਕਿ ਮੇਰੀ ਇੱਛਾ ਨੂੰ ਉਹ ਜਾਣ ਕੇ ਤੇ ਸਦਾ ਜੀਵਿਤ ਰਹੇ। ਆਓ ਪਰਮੇਸ਼ਰ ਦੀ ਇੱਛਾ ਕੀ ਆ, ਆਓ ਪੜ੍ਹ ਲੈਂਦੇ ਆ ਅਸੀਂ ਖੁਦਾ ਦੀ ਬਾਣੀ ਦੇ ਵਿੱਚੋਂ ਕਿ ਪਰਮੇਸ਼ਰ ਦੀ ਇੱਛਾ ਕੀ ਆ। ਉਹਦਾ ਮਾਫ ਕਰਨਾ, ਵਿੱਚ ਕਾਲ ਆ ਗਈ ਸੀ। ਹਾਂ, ਤੋਂ ਪਹਿਲਾ ਥੱਸਲੁਨੀਕੀਆਂ ਜਦੋਂ ਅਸੀਂ ਪੜ੍ਹਦੇ ਹਾਂ ਖੁਦਾ ਦੀ ਬਾਣੀ ਦੇ ਵਿੱਚੋਂ ਉਹਦਾ ਚਾਰ ਅਧਿਆਏ ਦਾ ਤਿੰਨ ਵਚਨ ਜਦੋਂ ਅਸੀਂ ਪੜ੍ਹਦੇ ਪਰਮੇਸ਼ਰ ਦੀ ਇੱਛਾ ਕੀ ਹੈ, ਕਿਉਂਕਿ ਬਹੁਤ ਸਾਰੇ ਲੋਕ ਪਰਮੇਸ਼ਰ ਦੇ ਲਈ ਸੋ ਬਹੁਤ ਸਾਰੇ ਲੋਕ ਪਰਮੇਸ਼ਰ ਦੀ ਇੱਛਾ ਨੂੰ ਜਾਣਦੇ ਨਹੀਂ ਕਿ ਇੱਛਾ ਕੀ। ਬਹੁਤ ਸਾਰੇ ਦਾਸ ਪਰਮੇਸ਼ਰ ਦੀ ਇੱਛਾ ਨੂੰ ਜਾਣਦੇ ਨਹੀਂ ਹੈ। ਅਦਨ ਦੇ ਬਾਗ ਦੇ ਵਿੱਚ ਜਿੰਨਾ ਚਿਰ ਤੱਕ ਖੁਦਾ ਦੀ ਇੱਛਾ ਦੇ ਮੁਤਾਬਕ ਆਦਮ ਚੱਲਦਾ ਰਿਹਾ, ਓਨੀ ਦੇਰ ਤੱਕ ਉਹ ਪਰਮੇਸ਼ਰ ਉਹਨੂੰ ਖੁਦ ਮਿਲਣ ਆਉਂਦਾ ਹੁੰਦਾ ਸੀ ਔਰ ਉਹਦੇ ਲਈ ਸਾਰਾ ਕੁਝ ਪਰਮੇਸ਼ਰ ਨੇ ਇੰਤਜ਼ਾਮ ਕੀਤਾ ਸੀ ਔਰ ਪਰਮੇਸ਼ਰ ਦੇ ਨਾਲ ਉਹ ਸੰਗਤੀ ਕਰਦਾ ਡੇਲੀ। ਪਰਮੇਸ਼ਰ ਆਪ ਉਹਦੇ ਨਾਲ ਸੰਗਤੀ, ਇਹ ਪਰਮੇਸ਼ਰ ਦੇ ਨਾਲ ਨਹੀਂ ਸੰਗਤੀ ਕਰਨ ਜਾਂਦਾ, ਬਲਕਿ ਖੁਦ ਪਰਮੇਸ਼ਰ ਇਹਦੇ ਨਾਲ ਸੰਗਤੀ ਕਰਨ ਆਉਂਦਾ ਹੁੰਦਾ ਸੀ ਉਦੋਂ ਜਦੋਂ ਇਹ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਚੱਲਦਾ ਸੀ। ਪਰ ਜਦੋਂ ਇਹਨੇ ਪਰਮੇਸ਼ਰ ਦੀ ਇੱਛਾ ਨੂੰ ਛੱਡ ਕੇ ਆਪਣੀ ਇੱਛਾ ਦੇ ਨਾਲ ਚੱਲਣਾ ਸ਼ੁਰੂ ਕੀਤਾ ਤੇ ਬਾਅਦ ਵਿੱਚ ਕੀ ਹੋਇਆ ਕਿ ਇਹ ਪਰਮੇਸ਼ਰ ਤੋਂ ਦੂਰ ਹੋ ਗਿਆ, ਪਾਪ ਦੇ ਤੇ ਅੰਧਕਾਰ ਦੇ ਵੱਸ 'ਚ ਪੈ ਗਿਆ। ਹੁਣ ਅੱਜ ਪਾਪ ਤੇ ਅੰਧਕਾਰ ਦੇ ਵਿੱਚ ਇਨਸਾਨ ਇਸ ਲਈ ਪਿਆ ਕਿਉਂਕਿ ਇਹ ਆਪਣੀ ਇੱਛਾਵਾਂ ਦੇ ਨਾਲ ਚੱਲਦਾ, ਤੇ ਪਰਮੇਸ਼ਰ ਚਾਹੁੰਦਾ ਕਿ ਹੁਣ ਤੂੰ ਆਪਣੀ ਇੱਛਾ ਨੂੰ ਛੱਡ ਕੇ ਤੇ ਮੇਰੀ ਇੱਛਾ ਨੂੰ ਜਾਣ ਤੇ ਪੂਰਿਆਂ ਕਰ, ਤਾਂ ਕਿ ਫਿਰ ਤੇਰੀ ਸੰਗਤੀ ਜਿਹੜੀ ਆਦਮ ਦੇ ਦੁਆਰਾ ਪਰਮੇਸ਼ਰ ਦੇ ਨਾਲੋਂ ਟੁੱਟ ਗਈ ਇਸ ਕਾਰਨ ਕਿ ਉਹਨੇ ਆਪਣੀ ਇੱਛਾ ਦੇ ਮੁਤਾਬਕ ਚੱਲਣਾ ਸ਼ੁਰੂ ਕੀਤਾ।
ਸੋ ਇਸ ਲਈ ਹੁਣ ਇਹਦੇ ਇੱਥੇ ਇੱਕ ਸਵਾਲ ਖੜਾ ਹੁੰਦਾ ਕਿ ਪਰਮੇਸ਼ਰ ਸਾਨੂੰ ਆਪਣੀ ਇੱਛਾ ਦੇ ਨਾਲ ਚਲਾ ਕੇ ਗੁਲਾਮ ਬਣਾਉਣਾ ਚਾਹੁੰਦਾ? ਨਹੀਂ ਮੇਰੇ ਪਿਆਰਿਓ, ਇੱਕ ਬੱਚਾ ਜਦੋਂ ਆਪਣੇ ਬਾਪ ਦੀ ਵਫਾਦਾਰੀ ਕਰਦਾ ਤੇ ਆਪਣੇ ਬਾਪ ਦੀ ਇੱਛਾ ਦੇ ਨਾਲ ਚੱਲਦਾ, ਉਹ ਗੁਲਾਮ ਨਹੀਂ ਹੁੰਦਾ, ਉਹਦੇ ਲਈ ਚੰਗਾ ਸਾਬਤ ਹੁੰਦਾ, ਕਿਉਂਕਿ ਬੱਚੇ ਨੇ ਉਹ ਚੀਜ਼ਾਂ ਨਹੀਂ ਵੇਖੀਆਂ ਨਾ ਜਾਣੀਆਂ ਜੋ ਉਹਦਾ ਬਾਪ ਜਾਣਦਾ, ਤੇ ਬਾਪ ਉਹਨੂੰ ਇਸ ਲਈ ਆਪਣੇ ਤਰੀਕੇ ਦੇ ਨਾਲ, ਆਪਣੀ ਇੱਛਾ ਦੇ ਨਾਲ ਚਲਾਉਂਦਾ ਆ ਤਾਂ ਕਿ ਉਹ ਨਾਸ਼ਵਾਨ ਸੰਗਤ ਤੋਂ, ਬੁਰੀ ਸੰਗਤ ਤੋਂ, ਨਸ਼ਿਆਂ ਤੋਂ, ਝਗੜਿਆਂ ਤੋਂ, ਬੁਰੇ ਲੋਕਾਂ ਤੋਂ ਬਚਿਆ ਰਹਿ ਸਕੇ। ਤੇ ਜਦੋਂ ਬਚੇਗਾ ਤੇ ਉਹਦੇ ਲਈ ਚੰਗਾ। ਤਾਂ ਸਾਡਾ ਬਾਪ ਜਾਣੀ ਜਾਣ ਆ, ਸਭ ਕੁਝ ਜਾਣਦਾ, ਇਸ ਲਈ ਉਹ ਕਹਿੰਦਾ ਕਿ ਮੇਰੀ ਇੱਛਾ ਨੂੰ ਜਾਣ ਤੇ ਪੂਰਿਆਂ ਕਰ। ਪਰ ਅਫਸੋਸ ਦੀ ਗੱਲ ਆ, ਸੇਵਕ ਵੀ ਇਹ ਦੱਸ ਰਹੇ ਕਿ ਤੁਹਾਡੀਆਂ ਇੱਛਾ ਪਰਮੇਸ਼ਰ ਕਿਵੇਂ ਪੂਰੀਆਂ ਕਰੇਗਾ। ਮੇਰੇ ਪਿਆਰਿਓ, ਪਰਮੇਸ਼ਰ ਤੁਹਾਡੀਆਂ ਇੱਛਾ ਨਹੀਂ ਪੂਰੀਆਂ ਕਰੇਗਾ, ਬਲਕਿ ਤੁਸੀਂ ਪਰਮੇਸ਼ਰ ਦੀ ਇੱਛਾ ਨੂੰ ਪੂਰੀਆਂ ਕਰਨਾ। ਹਾਂ, ਉਹਦੇ ਨਾਲ ਨਾਲ ਇਹ ਆ ਕਿ ਜਿਹੜੀ ਜਿਹੜੀ ਚੀਜ਼ ਦੀ, ਜਿਹੜੀ ਜਿਹੜੀ ਵਸਤ ਦੀ ਤੁਹਾਨੂੰ ਲੋੜ ਆ, ਪਰਮੇਸ਼ਰ ਉਹ ਤੁਹਾਨੂੰ ਮੁਹੱਈਆ ਕਰਕੇ ਦੇਵੇਗਾ। ਉਹਦੇ ਪਿੱਛੇ ਚੱਲਣ ਵਾਲਿਆਂ ਦੇ ਨਾਲ, ਉਹਦੀ ਇੱਛਾ ਨੂੰ ਜਾਣ ਕੇ ਚੱਲਣ ਵਾਲਿਆਂ ਦੇ ਨਾਲ ਪਰਮੇਸ਼ਰ ਉਹਨਾਂ ਦੀਆਂ ਹਰ ਵਸਤਾਂ ਨੂੰ ਉਹ ਕਹਿੰਦਾ ਮੈਂ ਤੇਰੇ ਮੰਗਣ ਤੋਂ ਪਹਿਲਾਂ ਜਾਣਦਾ, ਤੇ ਮੁਹੱਈਆ ਵੀ ਉਹ ਕਰਕੇ ਦਿੰਦਾ। ਔਰ ਬਾਈਬਲ ਦੇ ਵਿੱਚ ਇਸ ਗੱਲ ਦਾ ਬਾਈਬਲ ਭਰੀ ਪਈ ਆ, ਸਬੂਤ ਆ ਕਿ ਜਿਹੜੇ ਜਿਹੜੇ ਉਹਦੇ ਪਿੱਛੇ ਚੱਲੇ, ਫਿਰ ਉਹਨੇ ਜੰਗਲਾਂ ਦੇ ਵਿੱਚ ਕਾਵਾਂ ਦੇ ਵਸੀਲੇ ਦੇ ਨਾਲ ਹੀ ਰੋਟੀਆਂ ਦਾ ਇੰਤਜ਼ਾਮ ਕੀਤਾ, ਜਿੱਥੇ ਰੋਟੀ ਦਾ ਨਾਮੋ ਨਿਸ਼ਾਨ ਨਹੀਂ, ਪਾਣੀ ਦਾ ਨਾਮੋ ਨਿਸ਼ਾਨ ਨਹੀਂ। ਉਸ ਇਸਰਾਈਲੀਆਂ ਦਾ ਉਜਾੜ ਦੇ ਵਿੱਚ ਉਹਨੇ ਰੋਟੀ ਦਾ, ਪਾਣੀ ਦਾ ਤੇ ਹਰ ਉਸ ਵਸਤ ਦਾ ਇੰਤਜ਼ਾਮ ਕੀਤਾ ਜੋ ਉਹਨਾਂ ਨੂੰ ਚਾਹੀਦੀ, ਕਿਉਂਕਿ ਉਹ ਮੁਹੱਈਆ ਕਰਨ ਵਾਲਾ ਪਰਮੇਸ਼ਰ ਆ, ਗੁਲਾਮ ਨਹੀਂ ਬਣਾਉਂਦਾ। ਉਹ ਚਾਹੁੰਦਾ ਕਿ ਉਹਦਾ ਬੇਟਿਆਂ ਬੇਟੇ ਉਹਦੇ ਇੱਛਾ ਨੂੰ ਜਾਣ ਕੇ ਚੱਲਣ ਤੇ ਜਿਉਂਦੇ ਰਹਿਣ। ਹੁਣ ਉਹਦੀ ਇੱਛਾ ਹੈ ਕੀ? ਆਓ ਅਸੀਂ ਸਮਝਦੇ ਹਾਂ ਉਹਦੀ ਇੱਛਾ ਹੈ ਕਿ ਮੈਂ ਛੇਤੀ ਇਹਨੂੰ ਸਮਾਪਤ ਕਰਾਂਗਾ, ਕਿਉਂਕਿ ਜਦੋਂ ਵੀਡੀਓ ਲੰਮੀ ਹੋ ਜਾਂਦੀ ਤੇ ਫਿਰ ਬਹੁਤ ਸਾਰੇ ਲੋਕ ਵੇਖਦੇ ਨਹੀਂ। ਉਹਦੀ ਇੱਛਾ ਕੀ ਆ? ਤਾਂ ਪੜ੍ਹਦੇ ਹਾਂ ਖੁਦਾ ਦੀ ਬਾਣੀ ਦੇ ਵਿੱਚੋਂ ਪਹਿਲਾ ਥੱਸਲੁਨੀਕੀਆਂ ਚਾਰ ਦਾ ਤਿੰਨ ਵਚਨ, ਪਰਮੇਸ਼ਰ ਦੀ ਇੱਛਾ ਕੀ ਆ ਜਿਹਨੂੰ ਅਸੀਂ ਜਾਣ ਕੇ ਤੇ ਪੂਰਿਆਂ ਕਰਨਾ ਵਾ। ਆਓ ਪੜ੍ਹਦੇ ਹਾਂ ਅਹ ਪਹਿਲਾ ਥੱਸਲੁਨੀਕੀਆਂ ਚਾਰ ਅਧਿਆਏ ਦਾ ਤਿੰਨ ਵਚਨ। ਇੱਥੇ ਲਿਖਿਆ, ਪਰਮੇਸ਼ਰ ਦੀ ਇੱਛਾ ਤੁਹਾਡੀ ਪਵਿੱਤਰਤਾਈ ਦੀ ਹੈ। ਹਾਲੇਲੂਇਆ। ਸੋ ਪਰਮੇਸ਼ਰ ਚਾਹੁੰਦਾ ਕਿ ਅਸੀਂ ਪਵਿੱਤਰ ਬਣ ਜਾਈਏ। ਕੋਈ ਅਮੀਰ ਆਦਮੀ ਇਹ ਨਹੀਂ ਚਾਹੁੰਦਾ ਕਿ ਉਹਦੇ ਤੁੱਲ ਅਮੀਰ ਕੋਈ ਬਣ ਜਾਵੇ। ਕੋਈ ਮੰਤਰੀ ਇਹ ਨਹੀਂ ਚਾਹੇਗਾ ਕਿ ਉਹਦੇ ਤੁੱਲ ਕੋਈ ਮੰਤਰੀ ਬਣੇ। ਕੋਈ ਅਫਸਰ ਇਹ ਨਹੀਂ ਚਾਹੇਗਾ ਕਿ ਉਹਦੇ ਤੁੱਲ ਕੋਈ ਅਫਸਰ ਬਣੇ। ਪਰ ਪਿਤਾ ਪਰਮੇਸ਼ਰ ਚਾਹੁੰਦਾ ਕਿ ਅਸੀਂ ਉਹਦੇ ਵਰਗੇ ਪਵਿੱਤਰ ਬਣ ਜਾਈਏ। ਹਾਲੇਲੂਇਆ। ਸੋ ਉਹਦੀ ਇੱਛਾ ਸਾਡੀ ਪਵਿੱਤਰਤਾ ਦੀ ਹੈ। ਮੇਰੇ ਪਿਆਰਿਓ, ਅਸੀਂ ਸੰਗਤੀ ਕਰਨੀ ਆ, ਬੰਦਗੀ ਕਰਨੀ ਆ, ਅਸੀਂ ਪ੍ਰਭੂ ਦੇ ਘਰ ਇਸ ਲਈ ਜਾਣਾ ਆ ਤਾਂ ਕਿ ਅਸੀਂ ਪਵਿੱਤਰ ਹੋ ਸਕੀਏ। ਸੰਸਾਰ ਦੀਆਂ ਚੀਜ਼ਾਂ ਦੇ ਲਈ ਲੋਕ ਜਾ ਰਹੇ ਆ, ਸੰਸਾਰ ਦੀਆਂ ਚੀਜ਼ਾਂ ਦੀ ਇੱਛਾ ਪ੍ਰਭੂ ਦੇ ਅਗਾੜੀ ਰੱਖ ਰਹੇ ਆ। ਬਾਣੀ 'ਚ ਅਸੀਂ ਪੜ੍ਹ ਕੇ ਆਏ ਆ, ਸ਼ੁਰੂ ਕੀਤਾ ਅਫਸੀਆਂ ਚਾਰ ਪੰਜ ਦਾ ਸਤਾਰਾਂ ਦੇ ਵਿੱਚੋਂ, ਕਹਿੰਦਾ ਮੂਰਖ ਨਾ ਹੋਵੋ, ਸਗੋਂ ਸਮਝੋ ਕਿ ਪਰਮੇਸ਼ਰ ਦੀ ਇੱਛਾ ਕੀ ਆ। ਮੇਰੇ ਪਿਆਰਿਓ, ਜੇ ਅਸੀਂ ਪਰਮੇਸ਼ਰ ਦੀ ਇੱਛਾ ਨਾ ਸਮਝ ਕੇ ਤੇ ਆਪਣੀ ਇੱਛਾ ਉਹਦੇ ਅਗਾੜੀ ਰੱਖਦੇ ਨੇ, ਤੇ ਫਿਰ ਬਾਣੀ ਕਹਿੰਦੀ ਤੂੰ ਮੂਰਖ ਆ।
ਸੋ ਅਸੀਂ ਮੂਰਖ ਨਹੀਂ ਹੋਣਾ, ਅਸੀਂ ਸਮਝਣਾ ਆ ਕਿ ਸਾਡੇ ਪਿਤਾ ਪਰਮੇਸ਼ਰ ਦੀ ਇੱਛਾ ਕੀ ਆ, ਤਾਂ ਕਿ ਇੱਛਾ ਨੂੰ ਜਾਣੀਏ ਤੇ ਇੱਛਾ ਨੂੰ ਪੂਰਾ ਕਰੀਏ ਔਰ ਪੂਰਾ ਕਰਕੇ ਤੇ ਸਦਾ ਹੀ ਜਿਉਂਦੇ ਰਹੀਏ। ਜਿਵੇਂ ਅਸੀਂ ਪੜ੍ਹ ਕੇ ਰਹੇਗਾ ਪੜ੍ਹ ਕੇ ਆਏ ਆ ਕਿ ਸੰਸਾਰ ਤੇ ਨਾਲੇ ਉਹਦੀ ਕਾਮਨਾ ਬੀਤਦੀ ਜਾਂਦੀ ਆ, ਪਰ ਪਰਮੇਸ਼ਰ ਦੀ ਇੱਛਾ ਉੱਤੇ ਚੱਲਣ ਵਾਲਾ ਸਦਾ ਤੀਕ ਕਾਇਮ ਰਹੇਗਾ। ਔਰ ਪਰਮੇਸ਼ਰ ਦੀ ਇੱਛਾ ਕੀ ਆ? ਕਿ ਤੁਸੀਂ ਪਵਿੱਤਰ ਬਣੋ। ਅਸੀਂ ਪਵਿੱਤਰ ਬਣਨਾ ਆ, ਪਾਪ ਨੂੰ ਛੱਡਣਾ ਆ, ਆਪਣੇ ਪਾਪਾਂ ਨੂੰ ਯੀਸ਼ੂ ਮਸੀਹ ਦੇ ਅਗਾੜੀ ਮੰਨ ਕੇ ਛੱਡਣਾ ਆ। ਪਾਪ ਦੀ ਮਾਫੀ ਸਿਰਫ ਯੀਸ਼ੂ ਮਸੀਹ ਦੇ ਕੋਲ ਆ। ਅਗਰ ਤੁਸੀਂ ਆਪਣੀਆਂ ਇੱਛਾਵਾਂ ਲੈ ਕੇ, ਸੰਸਾਰ ਦੀਆਂ ਇੱਛਾਵਾਂ ਲੈ ਕੇ ਖੁਦਾ ਦੇ ਅਗਾੜੀ ਜਾਓਗੇ, ਤੇ ਇਹ ਇੱਛਾ ਤੇ ਕੋਈ ਵੀ ਪੂਰੀ ਕਰ ਸਕਦਾ। ਇਹ ਇੱਛਾ ਮਰਿਆ ਹੋਇਆ ਕੋਈ ਜਿਹਦੀ ਮੜ੍ਹੀ ਬਣੀ ਆ ਤੇ ਮੜ੍ਹੀਆਂ ਤੇ ਲੋਕੀ ਜਾ ਕੇ ਮੱਥੇ ਟੇਕਦੇ ਆ, ਇਹ ਮਰਿਆ ਹੋਇਆ ਵੀ ਸੰਸਾਰ ਦਾ ਸੰਸਾਰ ਦੀਆਂ ਇੱਛਾ ਪੂਰੀਆਂ ਕਰ ਸਕਦਾ, ਗੱਡੀ ਦੇ ਸਕਦਾ, ਕੋਠੀ ਦੇ ਸਕਦਾ, ਕਾਰੋਬਾਰ ਦੇ ਸਕਦਾ, ਬੱਚੇ ਦੇ ਸਕਦਾ, ਇਹ ਤੇ ਮਰਿਆ ਹੋਇਆ ਵੀ ਦੇ ਸਕਦਾ ਵਾ। ਤੇ ਫਿਰ ਜਿਉਂਦੇ ਪਰਮੇਸ਼ਰ ਤੇ ਮਰੇ ਮਰੇ ਹੋਏ ਵਿੱਚ ਕੀ ਫਰਕ ਰਹਿ ਗਿਆ? ਮੇਰੇ ਪਿਆਰੇ, ਜਿਉਂਦਾ ਪਰਮੇਸ਼ਰ ਉਹ ਦਿੰਦਾ ਜਿਹੜਾ ਦੁਨੀਆ ਦੇ ਵਿੱਚ ਕੋਈ ਤੁਹਾਨੂੰ ਦੇ ਨਹੀਂ ਸਕਦਾ। ਉਹ ਪਾਪ ਤੋਂ ਨਿਜਾਤ ਦਿੰਦਾ ਆ, ਪਾਪ ਤੋਂ ਮੁਕਤੀ ਦਿੰਦਾ। ਸਿਰਫ ਪਾਪ ਤੋਂ ਮੁਕਤੀ ਸਿਰਫ ਯੀਸ਼ੂ ਮਸੀਹ ਦੇ ਕੋਲ ਆ, ਕਿਉਂਕਿ ਬਾਣੀ ਦੇ ਵਿੱਚ ਲਿਖਿਆ, ਇਸ ਧਰਤੀ ਦੇ ਉੱਤੇ ਤੇ ਆਕਾਸ਼ ਦੇ ਥੱਲੇ ਕੋਈ ਦੂਜਾ ਨਾਮ ਦਿੱਤਾ ਹੀ ਨਹੀਂ ਗਿਆ ਜਿਸ ਤੋਂ ਅਸੀਂ ਬਚਾਏ ਜਾਣਾ। ਬਚਾਏ ਜਾਣ ਵਾਲਾ ਨਾਂ ਇੱਕੋ ਹੀ ਆ, ਉਹ ਨਾਮ ਆ ਯੀਸ਼ੂ ਮਸੀਹ। ਤੋਂ ਉਹੀ ਸਾਡੇ ਪਾਪਾਂ ਨੂੰ ਮਾਫ ਕਰਦਾ ਆ। ਬਾਣੀ 'ਚ ਲਿਖਿਆ, ਯੀਸ਼ੂ ਮਸੀਹ ਨੇ ਕਿਹਾ ਕਿ ਇਸ ਧਰਤੀ ਉੱਤੇ ਪਾਪ ਮਾਫ ਕਰਨ ਦਾ ਅਧਿਕਾਰ ਸਿਰਫ ਮੇਰੇ ਕੋਲ ਹੀ ਆ। ਤੇ ਜੇ ਸਾਡੀ ਜ਼ਿੰਦਗੀ 'ਚ ਪਾਪ ਰਿਹਾ, ਜੇ ਸਾਡੀ ਜ਼ਿੰਦਗੀ ਦੇ ਵਿੱਚ ਪਾਪ ਆ, ਤੇ ਫਿਰ ਸਾਡੀਆਂ ਦੁਆਵਾਂ, ਪ੍ਰਾਰਥਨਾ, ਚੜ੍ਹਾਵੇ, ਚੰਗੇ ਕੰਮ ਵੀ ਉਹਦੇ ਤੱਕ ਨਹੀਂ ਪਹੁੰਚਦੇ। ਕਹਿੰਦਾ, ਮੈਨੂੰ ਤੇਰੇ ਪਰਬਾਂ ਤੋਂ, ਤੇਰੀਆਂ ਪ੍ਰਾਰਥਨਾ ਤੋਂ, ਤੇਰੀ ਭਗਤੀ ਤੋਂ, ਤੇਰੀ ਬੰਦਗੀ ਤੋਂ ਘਿਣ ਆਉਂਦੀ ਆ। ਤੂੰ ਆਪਣੇ ਗੀਤਾਂ ਦਾ, ਭਜਨਾਂ ਦਾ ਰੌਲਾ ਮੇਰੇ ਤੋਂ ਦੂਰ ਲੈ ਜਾ, ਮੈਂ ਤੇਰੇ ਸਾਜ਼ਾਂ ਦੀ ਆਵਾਜ਼ ਵੀ ਨਹੀਂ ਸੁਣਾਂਗਾ। ਸੋ ਮੇਰੇ ਪਿਆਰੇ, ਜੇ ਪਾਪ ਰੱਖ ਕੇ ਉਹਦੀ ਹਜ਼ੂਰੀ, ਉਹਦੀ ਦਰਗਾਹੇ ਜਾਂਦੇ, ਤੇ ਫਿਰ ਉਹ ਸਾਡੀ ਨਹੀਂ ਸੁਣਦਾ। ਸੋ ਪਰਮੇਸ਼ਰ ਦੀ ਇੱਛਾ ਆ ਕਿ ਅਸੀਂ ਪਾਪ ਤੋਂ ਆਜ਼ਾਦ ਹੋਈਏ, ਉਹਦੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਦੁਆਰਾ ਆਪਣੇ ਪਾਪ ਤੋਂ ਛੁਟਕਾਰਾ ਪਾਈਏ। ਛੁਟਕਾਰਾ ਕਿਵੇਂ ਪਾਉਣਾ? ਅਸੀਂ ਚੰਗੇ ਦਾਸ ਨੂੰ ਦਾਸ ਨੂੰ ਜਾ ਕੇ ਮਿਲਣਾ ਵਾ, ਉਹਦੇ ਉਹ ਸਾਨੂੰ ਦੱਸੇਗਾ ਪਾਪ ਤੋਂ ਅਸੀਂ ਕਿਵੇਂ ਛੁੱਟ ਸਕਦੇ ਹਾਂ। ਜਦੋਂ ਅਸੀਂ ਪਾਪ ਤੋਂ ਛੁੱਟਾਂਗੇ, ਫਿਰ ਅਸੀਂ ਤੋਬਾ ਕਰਾਂਗੇ, ਆਪਣੇ ਪਾਪ ਤੋਂ ਮੁੜਨਾ ਆ, ਤੋਬਾ ਕਰਨੀ ਆ। ਲਿਖਿਆ ਬਾਣੀ ਦੇ ਵਿੱਚ ਰਸੂਲਾਂ ਦੇ ਕਰਤੱਬ ਤਿੰਨ ਅਧਿਆਏ ਦੀ ਉੱਨੀ ਆਇਤ ਵਿੱਚ, ਤੋਬਾ ਕਰੋ ਤੇ ਮੁੜੋ ਤਾਂ ਕਿ ਤੁਹਾਡੇ ਪਾਪ ਮਿਟਾਏ ਜਾਣ ਤੇ ਪ੍ਰਭੂ ਦੇ ਹਜ਼ੂਰੋਂ ਤੁਹਾਡੇ ਲਈ ਸੁੱਖ ਦੇ ਦਿਨ ਹੋਣ। ਸੋ ਮੇਰੇ ਪਿਆਰਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਰਮੇਸ਼ਰ ਦੀ ਇੱਛਾ ਇਹ ਆ ਕਿ ਤੁਸੀਂ ਪਵਿੱਤਰ ਬਣੋ। ਪਰਮੇਸ਼ਰ ਦੀ ਇੱਛਾ ਇਹ ਆ ਕਿ ਪਾਪ ਵਿੱਚ, ਬਦੀਆਂ ਵਿੱਚ ਫਸਿਆ ਹੋਇਆ ਇਨਸਾਨ, ਜਨਾਹਕਾਰੀਆਂ, ਹਰਾਮਕਾਰੀਆਂ, ਨਸ਼ੇ 'ਚ, ਲੜਾਈ 'ਚ, ਝਗੜੇ 'ਚ ਫਸਿਆ ਹੋਇਆ ਇਨਸਾਨ ਪਰਮੇਸ਼ਰ ਕੋਲੋਂ ਮਦਦ ਮੰਗੇ ਤੇ ਪਰਮੇਸ਼ਰ ਉਹਦੀ ਮਦਦ ਕਰੇ। ਉਹ ਕਰਨ ਦੇ ਲਈ ਤਿਆਰ ਆ। ਉਹ ਤੁਹਾਨੂੰ ਪਾਪ ਦੇ ਵਿੱਚੋਂ ਕੱਢੇਗਾ ਤੇ ਉਹਦੀ ਪਵਿੱਤਰ ਸੰਗਤੀ ਦੇ ਨਾਲ, ਸੱਚੀ ਸੰਗਤੀ ਦੇ ਨਾਲ ਤੇ ਸੱਚੀ ਸਿੱਖਿਆ ਲੈਣ ਦੇ ਨਾਲ ਤੁਸੀਂ ਦਿਨ ਪ੍ਰਤੀ ਦਿਨ ਪਵਿੱਤਰਤਾ ਦੇ ਵਿੱਚ ਵੱਧਦੇ ਜਾਓਗੇ। ਸੇਮ ਉਸੇ ਤਰ੍ਹਾਂ ਜਿਵੇਂ ਛੋਟੇ ਬੱਚੇ ਨੂੰ ਆਪਾਂ ਸਕੂਲ ਪਾਈਦਾ ਤੇ ਜਿਵੇਂ ਜਿਵੇਂ ਉਹ ਸਕੂਲ ਜਾਂਦਾ, ਤਿਵੇਂ ਤਿਵੇਂ ਉਹ ਪੜ੍ਹਾਈ ਦੇ ਵਿੱਚ ਵਧਦਾ ਜਾਂਦਾ। ਇਸੇ ਮੁਤਾਬਕ ਇੱਕ ਪਾਪੀ ਜਦੋਂ ਤੋਬਾ ਕਰੇਗਾ ਤੇ ਸੱਚੀ ਸੰਗਤੀ ਕਰੇਗਾ, ਸੱਚੀ ਸਿੱਖਿਆ ਲਏਗਾ, ਤਾਂ ਲਗਾਤਾਰ ਉਹ ਪਵਿੱਤਰਤਾ ਦੇ ਵਿੱਚ ਵਧਦਾ ਜਾਵੇਗਾ। ਇਸੇ ਮੁਤਾਬਕ ਮੇਰੇ ਪਿਆਰਿਓ, ਅਸੀਂ ਸ਼ੁਰੂ ਕੀਤਾ ਸੀ ਅਫਸੀਆਂ ਦੇ ਵਿੱਚੋਂ ਕਿ ਮੂਰਖ ਨਾ ਹੋਵੋ, ਸਗੋਂ ਸਮਝੋ ਪਰਮੇਸ਼ਰ ਦੀ ਇੱਛਾ ਕੀ ਆ। ਬਹੁਤ ਸਾਰੇ ਲੋਕ ਸਮਝ ਨਹੀਂ ਰਹੇ ਕਿ ਪਰਮੇਸ਼ਰ ਦੀ ਇੱਛਾ ਕੀ ਆ, ਬਦਲੇ ਦੇ ਵਿੱਚ ਆਪਣੀ ਇੱਛਾ ਪਰਮੇਸ਼ਰ ਨੂੰ ਦੱਸ ਰਹੇ ਆ। ਮੇਰੇ ਪਿਆਰਿਓ, ਪਰਮੇਸ਼ਰ ਨੇ ਸਾਡੀ ਇੱਛਾ ਦੇ ਅਨੁਸਾਰ ਨਹੀਂ ਚੱਲਣਾ, ਉਹ ਪਰਮੇਸ਼ਰ ਆ। ਇਨਸਾਨ ਨਾ ਮਾਤਰ ਇਨਸਾਨ ਨਹੀਂ ਦੱਸੇਗਾ ਕਿ ਤੂੰ ਕੀ ਕਰਨਾ ਵਾ, ਉਹਨੇ ਦੱਸਣਾ ਸਾਨੂੰ ਕਿ ਸਾਡੇ ਲਈ ਕੀ ਬਿਹਤਰ ਆ। ਸੇਮ ਉਸੇ ਤਰ੍ਹਾਂ ਜਿਸ ਤਰ੍ਹਾਂ ਇੱਕ ਬਾਪ ਆਪਣੇ ਛੋਟੇ ਬੱਚੇ ਨੂੰ ਦੱਸਦਾ ਕਿ ਉਹਦੇ ਲਈ ਕੀ ਚੰਗਾ। ਸੋ ਮੇਰੇ ਪਿਆਰਿਓ, ਪਰਮੇਸ਼ਰ ਦੀ ਇੱਛਾ ਨੂੰ ਹੀ ਜਾਣਿਆ, ਪਰਮੇਸ਼ਰ ਦੀ ਇੱਛਾ ਪਵਿੱਤਰਤਾ ਦੀ ਆ, ਅਸੀਂ ਪਵਿੱਤਰ ਬਣਨਾ। ਇਸ ਲਈ ਸਾਰੀਆਂ ਚੀਜ਼ਾਂ ਵੱਲੋਂ ਧਿਆਨ ਹਟਾ ਕੇ ਸਮਾਂ ਅੰਤਲਾ ਪਰਮੇਸ਼ਰ ਵੱਲ ਲਾਈਏ, ਧਿਆਨ ਤੇ ਪਵਿੱਤਰਤਾ ਵੱਲ ਲਾਈਏ, ਉਹਦੀ ਇੱਛਾ ਨੂੰ ਜਾਣੀਏ, ਸਮਝੀਏ। ਜੇ ਇੱਛਾ ਨੂੰ ਕੋਈ ਪਰਮੇਸ਼ਰ ਦੀ ਨੂੰ ਨਹੀਂ ਸਮਝਦਾ ਤੇ ਬਾਣੀ ਕਹਿੰਦੀ ਫਿਰ ਤੂੰ ਮੂਰਖ ਆ। ਜੇ ਤੂੰ ਲਗਾਤਾਰ ਚਰਚ ਆ ਰਿਹਾ ਵਾ, ਤੁਸੀਂ ਲਗਾਤਾਰ ਪ੍ਰਾਰਥਨਾ ਕਰ ਰਹੇ ਆ, ਤੁਸੀਂ ਲਗਾਤਾਰ ਬਾਈਬਲ ਪੜ੍ਹਦੇ ਆ ਤੇ ਇਹ ਨਹੀਂ ਜਾਣਦੇ ਕਿ ਪਰਮੇਸ਼ਰ ਦੀ ਇੱਛਾ ਕੀ ਆ, ਫਿਰ ਬਾਣੀ ਕਹਿੰਦੀ ਤੂੰ ਮੂਰਖ ਆ। ਕਿਉਂਕਿ ਅਫਸੀਆਂ ਪੰਜ ਦੀ ਸਤਾਰਾਂ ਦੇ ਵਿੱਚ ਲਿਖ ਕੇ ਦਿੱਤਾ ਕਿ ਮੂਰਖ ਨਾ ਹੋਵੋ, ਸਗੋਂ ਸਮਝੋ ਕਿ ਪਰਮੇਸ਼ਰ ਦੀ ਇੱਛਾ ਕੀ ਆ। ਜੇ ਕੋਈ ਨਹੀਂ ਸਮਝਦਾ ਕਿ ਪਰਮੇਸ਼ਰ ਦੀ ਇੱਛਾ ਕੀ ਆ ਤੇ ਬਾਣੀ ਫਿਰ ਉਹਦੇ ਤੇ ਮੋਹਰ ਲਾਉਂਦੀ, ਪਰਮੇਸ਼ਰ ਕਹਿੰਦਾ ਤੂੰ ਮੂਰਖ ਆ ਕਿ ਤੂੰ ਨਹੀਂ ਸਮਝਦਾ ਕਿ ਪਰਮੇਸ਼ਰ ਦੀ ਇੱਛਾ ਕੀ ਆ, ਬਲਕਿ ਉਲਟਾ ਤੂੰ ਆਪਣੀਆਂ ਇੱਛਾਵਾਂ ਪਰਮੇਸ਼ਰ ਦੇ ਅਗਾੜੀ ਰੱਖਦਾ। ਉਲਟਾ ਪਾਸਟਰ ਲੋਕਾਂ ਨੂੰ ਦੱਸਦੇ ਕਿ ਤੇਰੀ ਇੱਛਾ ਖੁਦਾ ਕਿਵੇਂ ਪੂਰੀ ਕਰੇਗਾ। ਮੇਰੇ ਪਿਆਰਿਓ, ਅਸੀਂ ਪਰਮੇਸ਼ਰ ਪਰਮੇਸ਼ਰ ਨੇ ਸਾਡੀ ਇੱਛਾ ਨੂੰ ਨਹੀਂ ਪੂਰਿਆਂ ਕਰਨਾ, ਬਲਕਿ ਅਸੀਂ ਪਰਮੇਸ਼ਰ ਦੀ ਇੱਛਾ ਨੂੰ ਪੂਰਿਆਂ ਕਰਨਾ। ਖੁਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਬਰਕਤ ਦੇਵੇ। ਜੈ ਮਸੀਹ ਦੀ।